ਕਪੂਰਥਲਾ ਸੁਲਤਾਨਪੁਰ ਲੋਧੀ ਰੋਡ ਤੇ ਧੀਰ ਪੈਟਰੋਲ ਪੰਪ ਦੇ ਨਜ਼ਦੀਕ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਲਾਸ਼ ਮਿਲਣ ਕਾਰਨ ਤਰਥੱਲੀ ਮਚ ਗਈ ਹੈ। ਦੱਸ ਦਈਏ, ਮੌਕੇ ਤੇ ਜਾ ਕੇ ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੀ ਪਛਾਣ ਜਤਿੰਦਰ ਸਿੰਘ ਪੁੱਤਰ ਵਿਜੇ ਸਿੰਘ ਉਮਰ ਕਰੀਬ 24 ਸਾਲ ਵਜੋਂ ਹੋਈ ਹੈ ਤੇ ਮੌਕੇ ਤੇ ਹਾਜ਼ਰ ਮ੍ਰਿਤਕ ਨੌਜਵਾਨ ਦੀ ਮਾਤਾ ਮੀਨਾ ਦੇਵੀ ਨੇ ਦੱਸਿਆ ਹੈ ਕਿ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਜਾਣਕਾਰ ਆਟੋ ਚਾਲਕ ਹੀਰਾ ਸਿੰਘ ਵੱਲੋਂ ਸੂਚਨਾ ਦਿੱਤੀ ਗਈ ਸੀ। ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਉਹਨਾਂ ਦੇ ਨੌਜਵਾਨ ਪੁੱਤਰ ਜਤਿੰਦਰ ਸਿੰਘ ਦੀ ਖੂਨ ਨਾਲ ਲੱਥਪੱਥ ਲਾਸ਼ ਸੜਕ ਕਿਨਾਰੇ ਪਈ ਹੋਈ ਸੀ ਅਤੇ ਨੌਜਵਾਨ ਦੇ ਸਿਰ ਤੇ ਕਾਫੀ ਗੰਭੀਰ ਸੱਟ ਲੱਗੀ ਹੋਈ ਹੈ। ਇਸ ਮੌਕੇ ਮ੍ਰਿਤਕ ਜਤਿੰਦਰ ਸਿੰਘ ਦੇ ਦੋਸਤ ਅਮਰਪ੍ਰੀਤ ਸਿੰਘ ਉਰਫ ਭੋਲੂ ਵਾਸੀ ਨਵਾਂ ਪਿੰਡ ਪੱਠੇ ਨੇ ਦੱਸਿਆ ਹੈ ਕਿ ਬੀਤੀ ਰਾਤ ਉਕਤ ਨੌਜਵਾਨ ਉਸ ਦੇ ਨਾਲ ਹੀ ਸੀ ਅਤੇ ਉਸ ਨੂੰ ਉਸ ਦੇ ਘਰ ਛੱਡ ਕੇ ਵਾਪਸ ਆਪਣੇ ਘਰ ਗਿਆ ਸੀ ਤੇ ਉਸਨੇ ਇਸ ਘਟਨਾ ਸੰਬੰਧੀ ਸਵੇਰੇ ਹੀ ਉਸ ਨੂੰ ਜਿਹੜੀ ਹੈ ਉਹ ਜਾਣਕਾਰੀ ਮਿਲੀ ਹੈ ਤੇ ਇਸ ਮੌਕੇ ਘਟਨਾ ਸਥਾਨ ਤੇ ਪਹੁੰਚੇ ASI ਨੇ ਦੱਸਿਆ ਹੈ ਕਿ ਉਹਨਾਂ ਨੂੰ ਸਵੇਰੇ ਹੀ ਇੱਕ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਤੀਰ ਪੰਪ ਦੇ ਨਜ਼ਦੀਕ ਕੋਈ ਐਕਸੀਡੈਂਟ ਹੋਇਆ ਹੈ, ਤਾਂ ਉਹਨਾਂ ਨੇ ਤੁਰੰਤ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਇਹ ਜਿਹੜਾ ਬੱਚਾ ਜੋ ਹੈਗਾ, ਇਹ ਤੁਹਾਡਾ ਸੀਗਾ ਬੱਚਾ? ਕਿੰਨੇ ਚਿਰ ਦਾ, ਕਿੰਨੀ ਉਮਰ ਹੈ ਇਹਦੀ?
ਇਹਦੀ ਹੈਗੀ 26।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਇੱਥੇ ਜਿਹੜੀ ਹੈਗੀ ਉਹ ਡੈੱਡ ਬੋਡੀ ਪਈ ਹੈ?
ਉਹ ਭਾਜੀ ਦੱਸ ਕੇ ਆਏ, ਮੈਨੂੰ ਤਾਂ ਪਤਾ ਨਹੀਂ। ਰਾਤੀ ਉਹ ਮੁੰਡੇ ਨੂੰ ਛੱਡਣ ਆਇਆ ਜਿਹੜਾ ਆਟੋ ਸਾਡੀ ਚਲਾਉਂਦਾ ਵਾ, ਉਹਨੂੰ ਛੱਡਣ ਆਇਆ ਸੀ 9:30 ਵਜੇ। ਉਹਨੇ ਇਹ ਨਹੀਂ ਪਤਾ ਉਹਨਾਂ ਦੇ ਘਰੋਂ ਕਦੋਂ ਕਦੋਂ ਆਇਆ ਤੇ ਕਦੋਂ ਨਹੀਂ ਆਇਆ। ਚਲੋ ਮੁੰਡੇ ਬੈਠੀ ਜਾਂਦੇ ਆ ਘਰੇ। ਉਹ ਫਿਰ ਮੁੜ ਕੇ ਗਿਆ ਹੀ ਨਹੀਂ ਘਰੇ ਤੇ ਸਵੇਰੇ ਉਹਨਾਂ ਨੇ ਦੱਸਣ ਗਿਆ ਸੀ ਭਾਜੀ ਹੀਰੇ ਨੇ।
ਕੀ ਨਾਮ ਕੀ, ਮੁੰਡੇ ਦਾ ਨਾਮ ਕੀ ਹੈ ਜਿਹੜਾ ਡੈੱਡ ਬੋਡੀ?
ਜਤਿੰਦਰ।
ਹੈ?
ਜਤਿੰਦਰ।
ਓਕੇ, ਇਹ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ ਕਿ ਕਿੰਨੇ ਚਿਰ ਹੋ ਗਿਆ ਪੁਲਿਸ ਨੇ ਇੱਥੇ ਕੋਈ ਕਾਰਵਾਈ ਨਹੀਂ ਕੀਤੀ ਜਾਂ ਕੋਈ ਡੈੱਡ ਬੋਡੀ ਨੂੰ ਕੋਈ ਸਾਂਭਿਆ ਨਹੀਂ?
ਪਤਾ ਹੀ ਨਹੀਂ ਲੱਗਾ।
Dead body ਜਿਹੜੀ।
ਸਰ, ਕੰਟਰੋਲ ਰੂਮ ਤੋਂ ਫੋਨ ਆਇਆ ਜੀ ਕਿ ਧੀਰ ਪੈਟਰੋਲ ਪੰਪ ਲੱਗੇ ਐਕਸੀਡੈਂਟ ਹੋਇਆ ਹੈ, ਤੇ ਮੈਂ ਤੇ ਮੇਰਾ ਨਾਲ ਸਾਥੀ ਕਰਮਚਾਰੀ ਰਜਿੰਦਰ ਸਿੰਘ ਆ ਗਏ ਜੀ ਮੌਕੇ ਤੇ। ਆ ਕੇ ਇਹਨਾਂ ਦੇ ਪਰਿਵਾਰਕ ਮੈਂਬਰ ਆਏ ਆ, ਦੇਖਿਆ ਚਾਕਿਆ, ਆਲੇ ਦੁਆਲੇ ਪਤਾ ਵੀ ਕੀਤਾ। ਇਹ ਕਿਸੇ ਆਪਣੇ ਦੋਸਤ ਨੂੰ ਛੱਡ ਕੇ ਆ ਰਿਹਾ ਸੀ, ਕਿਸੇ ਅਨਨੋਨ ਵਹੀਕਲ ਨਾਲ ਐਕਸੀਡੈਂਟ ਹੋਇਆ ਜੀ। ਬਾਕੀ ਇਹਦੀ ਬਾਡੀ ਅਸੀਂ ਉੱਥੇ ਸਿਵਲ ਹਸਪੀਟਲ ਪੋਸਟਮਾਰਟਮ ਲੈ ਕੇ ਜਾ ਰਹੇ ਹਾਂ। ਜੋ ਵੀ ਡਾਕਟਰਾਂ ਦੀ ਰਾਏ ਹੋਏਗੀ ਕਿ ਵੀ ਕੀ ਕਾਰਨ ਹੈ ਜਾਂ ਕੀ, ਪਤਾ ਕਰਕੇ ਅਗਲੀ ਕਾਰਵਾਈ ਹੋਣੀ ਚਾਹੀਦੀ।
ਸਰ, ਲੋਕਾਂ ਦਾ ਕਹਿਣਾ ਹੈ ਕਿ ਡੇਢ ਘੰਟੇ ਤੋਂ ਜਿਹੜਾ ਹੈਗਾ ਕਿ ਪੁਲਿਸ ਵਿੱਚ ਆਈ ਹੈ, ਇਹਨਾਂ ਨੂੰ ਕੋਈ ਕਨਵੈਂਸ ਨਹੀਂ ਜਿਹੜੀ ਹੈਗੀ ਡੈੱਡ ਬੋਡੀ ਲਿਜਾਣ ਵਾਸਤੇ ਲਈ। ਕੀ ਕਹਿਣਾ?
ਕਨਵੈਂਸ ਕੋਈ ਨਹੀਂ ਮਿਲ ਰਹੀ, ਪਰ ਅਸੀਂ ਉਦੋਂ ਦੇ ਆਏ ਹੋਏ ਹਾਂ। ਜਿਹੜੇ ਵੀ ਆਟੋ ਨੂੰ ਰੋਕਦੇ ਆ ਜਾਂ ਕੁਛ ਵੀ ਆ, ਕੋਈ ਕਿਸੇ ਪ੍ਰਧਾਨ ਦਾ ਕਹਿੰਦਾ ਵੀ ਮੈਂ ਫਲਾਣੇ ਪ੍ਰਧਾਨ ਦਾ ਆ, ਕੋਈ ਕੁਛ ਆ, ਤੇ ਯਾਨੀ ਕਿ ਉਹ ਸਾਰੇ ਬਸ ਤਮਾਸ਼ਾ ਦੇਖਣ ਵਾਲੇ ਆ ਜੀ, ਹੋਰ ਕੁਛ ਨਹੀਂ ਜੀ। ਅਸੀਂ ਤਾਂ ਖੁਦ ਕੋਲੋਂ ਪੈਸੇ ਵੀ ਦੇਣ ਨੂੰ ਤਿਆਰ ਆ। ਹੁਣ ਇੱਕ ਰੇਹੜੀ ਵਾਲੇ ਦੇ ਤਰਲਾ ਮਿੰਨਤ ਕੀਤਾ ਹੈ, ਉਹਨੂੰ ਲੈ ਕੇ ਚੱਲੇ।
ਐਂਬੂਲੈਂਸ ਨੂੰ ਨਹੀਂ ਕਾਲ?
ਐਂਬੂਲੈਂਸ ਨੂੰ ਕੀਤੀ ਜੀ, ਉਹ ਕਹਿੰਦੇ ਸੀ ਡੈੱਡ ਬੋਡੀ ਨਹੀਂ ਲਿਜਾਣੀ ਜੀ। ਆ ਗਈ ਸੀ ਐਂਬੂਲੈਂਸ, ਆਈ ਸੀ, ਕਹਿੰਦੇ ਡੈੱਡ ਬੋਡੀ।
ਓਕੇ।